ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਕਨਸਰੀ ਮਹਲਾ 5 ਜਿਸ ਕਾ ਧਰਨ ਮਨ न सब इसका सोई सुगड़ सुजानी तिही सुनिया दुख सुख मेरा तह तो भी निकी कटानी जिसका धन मान ਹਰ ਦੁਸਬਤ ਇਸ ਕਾ ਸੋਈ ਸੁਗੜ ਸੁਜਾਵੀ ਇਨਹੀ ਸੁੜਿਆ ਦੁੱਖ ਸੁਖ ਮੇਰਾ ਤਬੀਦ ਨੀ ਕੀ ਖਟਾਮੀ ਜੀ ਕੀ ਇੱਕ ਹੈ ਹੀ ਤਹਿਮਾਨੀ ਔਰ ਜਤਨ ਕਰ ਰਹੇ ਮੋ ਤੇਰੇ ਤਿੰਨ ਦਿਲ ਨਹੀਂ ਕੀ ਬਤ ਜਾਨੀ ਰਹਾ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਤਾਨੀ ਗਿਗੇ ਨਾ ਡੋਲੇ ਢਣ ਕਰ ਰਿਹਾ ਪੂਰਨ ਹੋਏ ਤਾਨੀ ਓਏ ਜੋ ਵਿਚ ਹਮ ਤੁਮ ਕਾ ਝੋਟੇ ਤੇਨ ਕੀ ਬਾਤ ਬਿਲਾਂਗੀ ਅਲਕਾਲ ਮੇਲੰਤਰੀ ਹੋਈ ਹੈ ਤਾ ਤੇ ਕਨਕ ਵਿਖਾਮੀ ਪ੍ਰਗਟਿਓ ਜੋਤ ਸਹਿਜ ਸੁਖ ਸੋਭਾ ਬਾਜੇ ਅਨਹਦ ਬਾਣੀ ਕਹੋ ਨਾਨਕ ਨਹਿ ਚਲ ਕਰ ਬਾਂਦੇਓ ਪ੍ਰਕਟਿਓ ਜੋਤ ਸਹਿਜ ਸੁਖ ਸੁਭਾ ਬਾਜੇ ਅਨਹਤ ਬਾਣੀ ਕਹੋ ਨਾਨਕ ਧੰ ਚਲ ਕਰ ਬਾਂਧਿਓ ਦੁਰ ਕੀਓ ਆਰੇ ਗੁਜੀ ਕਾ ਫਾਂ ਸਾਭਾ ਵਾਹ ਵਾਹ